ਸਾਡੀ ਪਲੈਨਿੰਗ 13 ਦੀ 13 ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ। ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਹਰੇਕ ਰੋਜ਼ ਆਹੀ ਗੱਲ ਆਂਦੀ ਹੈ, ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈ ਅਪ ਹੁੰਦਾ ਹੈ, ਪੋਲੀਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ, ਨਹੀਂ ਹੁੰਦਾ, ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ। ਉਹ ਦਿੱਲੀ ਪਾਰਟੀ ਦੀ ਲੀਡਰਸ਼ਿਪ ਨੇ, ਪ੍ਰਧਾਨ ਮੰਤਰੀ ਮੋਦੀ ਜੀ ਨੇ, ਨੱਡਾ ਸਾਹਿਬ ਨੇ, ਅਮਿਤ ਸ਼ਾਹ ਜੀ ਨੇ ਬੈਠ ਕੇ ਲੈਣਾ।
ਸਰ, ਜਾਖੜ ਸਾਹਿਬ, ਨੂੰ ਲੈ ਕੇ।
ਦੇਖੋ, ਲੋਕ ਜਿਹੜੇ ਸਾਰੇ ਲੀਡਰ ਹੈ, ਲੋਕਾਂ 'ਚ ਵਿਚਰਦੇ ਹੈ, ਉਹਨਾਂ ਨੂੰ ਸਾਰੀ ਪੰਜਾਬ ਦੇ ਲੋਕਾਂ ਦੀ ਨਬਜ਼ ਪਤਾ ਹੈ, ਪੰਜਾਬ ਦੇ ਹਾਲਾਤ ਪਤਾ ਹੈ, ਪੰਜਾਬ ਦਾ ਭਾਈਚਾਰਕ ਸਾਂਝ ਨੂੰ ਸਾਹਮਣੇ ਰੱਖ ਕੇ ਸਾਰਿਆਂ ਦੇ ਵਿਚਾਰ ਸਭ ਨੂੰ ਪਤਾ ਹੈ। ਪਰ ਉਹ ਵਿਚਾਰ ਇੱਥੇ ਤਾਈਂ ਸੀਮਿਤ ਹੈ ਸਾਹਿਬ। ਜਦੋਂ ਕੇਂਦਰ ਦੇ ਅੰਦਰ ਸਾਡੇ ਤੋਂ ਪਾਰਟੀ ਦੇ ਲੀਡਰਸ਼ਿਪ ਦੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਪੁੱਛਣਗੇ, ਉਦੋਂ ਉਹ ਸਾਰਿਆਂ ਨੂੰ ਕੋਲੇਟ ਕਰਕੇ ਅਸੀਂ ਉੱਥੇ ਕਨਵੇ ਕਰ ਦਿਆਂਗੇ। ਅਜੇ ਤਾਈਂ ਕਿਸੇ ਕਿਸਮ ਦੀ ਕੋਈ ਗੱਲ ਉੱਥੇ ਨਹੀਂ ਹੋਈ।
ਕਿ ਤੁਹਾਡੀ ਕੀ ਤਿਆਰੀ ਹੈ? ਇਕੱਲਿਆਂ ਚੋਣ ਮੈਦਾਨ 'ਚ ਜਾਓਗੇ ਜਾਂ ਫਿਰ ਕਿਸੇ ਅਲਾਇੰਸ ਨਾਲ ਤੁਸੀਂ ਜਾਓਗੇ?
ਸਾਡੀ ਪਲੈਨਿੰਗ 13 ਦੀ 13 ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ। ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਹਰੇਕ ਰੋਜ਼ ਆਹੀ ਗੱਲ ਆਂਦੀ ਹੈ, ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈ ਅਪ ਹੁੰਦਾ ਹੈ, ਪੋਲੀਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ, ਨਹੀਂ ਹੁੰਦਾ, ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ। ਉਹ ਦਿੱਲੀ ਪਾਰਟੀ ਦੀ ਲੀਡਰਸ਼ਿਪ ਨੇ, ਪ੍ਰਧਾਨ ਮੰਤਰੀ ਮੋਦੀ ਜੀ ਨੇ, ਨੱਡਾ ਸਾਹਿਬ ਨੇ, ਅਮਿਤ ਸ਼ਾਹ ਜੀ ਨੇ ਬੈਠ ਕੇ ਲੈਣਾ।
ਸਰ, ਜਾਖੜ ਸਾਹਿਬ, ਤੁਸੀਂ ਕਿਹਾ ਕਿ ਉਹ ਉੱਥੇ ਪਲੈਨਿੰਗ ਜਿਹੜੇ ਜਾਣੀ ਗੱਲ ਹੋਣੀ ਹੈ, ਪਰ ਸੁਝਾਅ ਇੱਥੇ ਵੀ ਲੀਡਰਸ ਦੇ ਲਿੱਤੇ ਗਏ ਨੇ ਕਿ ਧਰਾਤਲ ਤੇ ਆਖਿਰਕਾਰ ਕੀ ਰਿਪੋਰਟ ਹੈਗੀ ਹੈ, ਉਸ ਦੇ ਉੱਤੇ ਵੀ ਅੱਜ ਕੋਈ ਚਰਚਾ ਹੋਈ ਹੈ ਇਸ ਨੂੰ ਲੈ ਕੇ?
ਦੇਖੋ, ਲੋਕ ਜਿਹੜੇ ਸਾਰੇ ਲੀਡਰ ਹੈ, ਲੋਕਾਂ 'ਚ ਵਿਚਰਦੇ ਹੈ, ਉਹਨਾਂ ਨੂੰ ਸਾਰੀ ਪੰਜਾਬ ਦੇ ਲੋਕਾਂ ਦੀ ਨਬਜ਼ ਪਤਾ ਹੈ, ਪੰਜਾਬ ਦੇ ਹਾਲਾਤ ਪਤਾ ਹੈ, ਪੰਜਾਬ ਦਾ ਭਾਈਚਾਰਕ ਸਾਂਝ ਨੂੰ ਸਾਹਮਣੇ ਰੱਖ ਕੇ ਸਾਰਿਆਂ ਦੇ ਵਿਚਾਰ ਸਭ ਨੂੰ ਪਤਾ ਹੈ। ਪਰ ਉਹ ਵਿਚਾਰ ਇੱਥੇ ਤਾਈਂ ਸੀਮਿਤ ਹੈ ਸਾਹਿਬ। ਜਦੋਂ ਕੇਂਦਰ ਦੇ ਅੰਦਰ ਸਾਡੇ ਤੋਂ ਪਾਰਟੀ ਦੇ ਲੀਡਰਸ਼ਿਪ ਦੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਪੁੱਛਣਗੇ, ਉਦੋਂ ਉਹ ਸਾਰਿਆਂ ਨੂੰ ਕੋਲੇਟ ਕਰਕੇ ਅਸੀਂ ਉੱਥੇ ਕਨਵੇ ਕਰ ਦਿਆਂਗੇ। ਅਜੇ ਤਾਈਂ ਕਿਸੇ ਕਿਸਮ ਦੀ ਕੋਈ ਗੱਲ ਉੱਥੇ ਨਹੀਂ ਹੋਈ।
ਸਾਹਿਬ, ਅਰਵਿੰਦ ਕੇਜਰੀਵਾਲ ਅੱਜ ਪੀਸੀ ਕਰਦੇ ਨੇ, ਉਹ ਕਹਿੰਦੇ ਨੇ ਕਿ ਭਾਜਪਾ ਜਾਣਬੁੱਝ ਕੇ ਈਡੀ ਦੇ ਜ਼ਰੀਏ ਮੇਰੀ ਲੋਕ ਸਭਾ ਚੋਣ ਤੋਂ ਪਹਿਲਾਂ ਗ੍ਰਿਫਤਾਰੀ ਕਰਨਾ ਚਾਹੁੰਦੀ।
ਦੇਖੋ, ਆਹੀ ਸਵਾਲ ਕੇਜਰੀਵਾਲ ਸਾਹਿਬ ਨੂੰ ਜਾਂ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆ। ਆਹ ਤਾਂ ਨਹੀਂ ਹੋ ਸਕਦਾ ਵੀ ਇੱਥੇ ਕਰਪਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ। ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ, ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਆਹ ਵੈਕਸੀਨ ਉੱਥੇ ਈਡੀ ਲਾ ਰਹੀ ਹੈ ਤੇ ਚਾਹੇ ਵਿਪਾਸਨਾ ਕਰ ਲੈਣ, ਪਰ ਇੱਕ ਗੱਲ ਹੈ, ਵਿਪਾਸਨਾ ਕਰਨ ਵਾਲੇ ਤੋਂ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ। ਦੇਖੋ, ਉਹਨਾਂ ਨੇ ਤਿਆਰੀ ਕਰੀ ਬੈਠੇ ਹੈ, ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ।
ਵਿਪਾਸਨਾ ਹਫਤਾ ਕਰ ਲਈ, ਹੋਰ ਹਫਤਾ ਲਾ ਆਣਗੇ, ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ? ਮੈਂ ਆ ਕਹਿ ਰਿਹਾ, ਅਗਰ ਸੱਚੇ ਸੁੱਚੇ ਹੈ ਤਾਂ ਉਹਨਾਂ ਨੂੰ ਈਡੀ ਤੋਂ ਡਰਨ ਦੀ ਜ਼ਰੂਰਤ ਨਹੀਂ, ਜਾ ਕੇ ਪੇਸ਼ ਹੋ ਜਾਣ। ਕਿਉਂ ਆਪ ਹੀ ਕਹਿੰਦੇ ਸੀਗੇ ਵੀ ਕਰਪਟ ਆਦਮੀ को अगर नहीं है तो जाके बात करने में क्या एतराज है। ਅੱਜ ਉਹ ਨਏ ਕਾਨੂੰਨ ਬਣਾ ਰਹੇ। ਸੋ ਮੈਂ ਸਮਝਦਾ ਆ ਨਹੀਂ ਹੋ ਸਕਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋਈ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋਣ।
ਜਾਖੜ ਸਾਹਿਬ, ਉਹ ਕਹਿੰਦੇ ਵੀ ਜਿਹੜੇ ਸੰਮਨ ਜਾਰੀ ਕੀਤੇ ਉਹ ਇਲੀਗਲ ਨੇ। ਈਡੀ ਕਹਿੰਦੇ ਵੀ ਮੈਂ ਆਪਣੇ ਵਕੀਲਾਂ ਤੋਂ ਵੀ ਪੁੱਛਗਿੱਛ ਕੀਤੀ, ਉਹ ਕਹਿ ਰਹੇ ਗੈਰ ਕਾਨੂੰਨੀ ਸੰਮਨ ਹੈਗੇ ਆ, ਜਦੋਂ ਸੱਚੀ ਆਉਣਗੇ ਫਿਰ ਮੈਂ ਚਲਾ ਜਾਊਂਗਾ।
ਦੇਖੋ, ਉਹ ਜਿਹੜੇ ਆ ਉਹ ਹੀ ਕੈਨੋਟ ਬੀ ਦਾ ਜੱਜ। ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ। No, I am not claiming ਉਹਨਾਂ ਨੇ ਕੀਤਾ ਕਿ ਨਹੀਂ ਕੀਤਾ, ਪਰ ਅਗਰ ਉਹ ਇੱਥੇ ਇੰਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ, ਪੜ੍ਹੇ ਲਿਖੇ ਹੈ, ਆਈਆਰਐਸ ਹੈ, ਜਾ ਕੇ ਐਂਟੀਸਿਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ, ਜਾ ਕੇ ਲੈ ਲੈਣ ਕੋਰਟ ਚੋਂ ਵੀ ਆਹ ਗਲਤ ਸਮਨ ਆ ਰਹੇ ਹੈ ਜੀ, ਆਹ ਇਹਦੇ ਬੇਸਿਸ ਤੇ ਮੈਨੂੰ ਐਂਟੀਸਿਪੇਟਰੀ ਬੇਲ ਦਿੱਤੀ ਜਾਵੇ, ਦੇ ਦੇਣਗੇ। ਦੇਖੋ, ਬੇਲ ਮਿਲਣੀ ਨਹੀਂ, ਉਹਨਾਂ ਨੂੰ ਪਤਾ ਕਿਉਂ ਨਹੀਂ ਮਿਲਣੀ, ਕਿਉਂਕਿ ਸੁਪਰੀਮ ਕੋਰਟ ਤੋਂ ਵੱਡੀ ਕੋਈ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ। ਸੁਪਰੀਮ ਕੋਰਟ ਹੈ, ਉਹਦੇ ਵਿੱਚ ਸਿਸੋਦੀਆ ਸਾਹਿਬ ਗਏ ਸੀਗੇ, ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦਿੱਤੀ ਜਾਵੇ। ਉਹਨਾਂ ਨੇ ਕੀ ਕਿਹਾ? ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਐਸਟੈਬਲਿਸ਼ ਕਰੋ, ਪੈਸਾ ਕਿਹਨੇ ਲਿਆ, ਕਿੱਥੋਂ ਆਇਆ। ਈਡੀ ਨੂੰ ਪੁੱਛਿਆ, ਈਡੀ ਨੇ ਜਾ ਕੇ ਕਾਗਜ਼ ਰੱਖਤੇ। ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ? ਆਹ ਧਿਆਨ ਕਰਨ ਵਾਲੀ ਗੱਲ, ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਐਸਟੈਬਲਿਸ਼ ਹੋ ਗਈ, ਹੁਣ ਕੋਈ ਬੇਲ ਬੂਲ 8 ਮਹੀਨੇ ਤੇ ਨਹੀਂ ਅਸੀਂ ਕੰਸੀਡਰ ਕਰਨੀ। 8 ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ, ਇੱਕ ਮੈਂਬਰ ਪਾਰਲੀਮੈਂਟ ਹੈ, ਤੇ ਆਹ ਮਸਲਾ 8 ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ। ਸਜ਼ਾ ਹੋਣੀ ਹੈ ਸਜ਼ਾ ਹੋਵੇ, ਛੱਡਣਾ ਹੈ ਛੱਡੋ। ਤੇ ਆਹ ਕਾਨੂੰਨ ਉਹਨਾਂ ਤੇ ਲਾਗੂ ਹੋਊਗਾ ਜਿਹੜਾ ਆ ਤਾਂ ਹੈ ਨਹੀਂ ਵੀ ਸਿਸੋਦੀਆ ਜੀ ਨੇ ਕੋਈ ਆਪਣੀ ਪਾਲਿਸੀ ਬਣਾਈ ਸੀ। ਅਗਰ ਮੁੱਖ ਮੰਤਰੀ ਜੀ ਬਹੁਤ ਸਿਆਣੇ ਐ, ਇਸ ਕਰਕੇ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਣ ਨੂੰ ਉਹ ਪੋਜੀਸ਼ਨ ਉਹ ਆ ਗਈ ਵੀ ਡੰਡੇ ਖਾਣ ਨੂੰ ਬਾਂਦਰੀ ਤੇ ਮਾਲ ਖਾਣ ਡੰਡੇ ਖਾਣ ਨੂੰ ਰਿੱਛ, ਮਾਲ ਖਾਣ ਨੂੰ ਬਾਂਦਰੀ।